ਮੀਡੀਆ ਕਈਆਂ ਨੂੰ ਰੋਜ਼ਗਾਰ ਦੇ ਦਿੰਦਾ ਤੇ ਕਈਆਂ ਦੇ ਘਰ ਪੱਟ ਦਿੰਦਾ। ਆਹ ਘਰ ਵਾਲੇ ਨੇ ਆਪਣੀ ਘਰ ਵਾਲੀ ਨੂੰ ਇਸ ਕਰਕੇ ਕਾਪਿਆਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਕਿ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਪਾਉਂਦੀ ਸੀਗੀ। ਜਦੋਂ ਗੱਲਬਾਤ ਹੋਈ ਤੇ ਪਤਾ ਲੱਗਿਆ ਵੀ ਘਰ ਵਾਲੀ ਨੂੰ ਤਲਾਕ ਦਿੱਤਾ ਹੋਇਆ ਸੀਗਾ, ਪਰ ਘਰ ਵਾਲੀ ਦੀਆਂ ਰੀਲਾਂ ਤਾਂ ਕਰਕੇ ਇਹ ਬੰਦਾ ਜਿਹੜਾ ਸੀਗਾ ਪਰੇਸ਼ਾਨ ਸੀਗਾ ਔਰ ਪਰੇਸ਼ਾਨੀ ਦੇ ਚੱਲਦਿਆਂ ਕਈ ਵਾਰ ਕਲੇਸ਼ ਕਰਦਾ ਸੀ ਉਹਦੇ ਨਾਲ ਤੇ ਅੰਤ ਅੱਕੇ ਹੋਏ ਨੇ ਆਪਣੀ ਘਰ ਵਾਲੀ ਨੂੰ ਇੱਕ ਦਿਨ ਫੜ ਲਿਆ ਤੇ ਉਹਦੇ ਕਾਪੇ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਔਰ ਕਹਿ ਲਓ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਥੇ ਲੋਕੀ ਆਪਣੇ ਵਿਊ ਵਧਾਉਣ ਦੇ ਲਈ ਬੜੇ ਸਾਰੇ ਕੰਟੈਂਟ ਦੇ ਨਾਲ ਛੇੜਛਾੜ ਕਰਦੇ ਆ। ਕਈ ਵਾਰ ਤੇ ਤੁਹਾਨੂੰ ਯਾਦ ਹੋਵੇਗਾ, ਇੱਕ ਖਬਰ ਪੰਜਾਬ ਤੋਂ ਹੀ ਸੀਗੀ ਕਿ ਔਰਤ ਨੇ ਆਪਣੇ ਸਹੇਲੀ ਦੀਆਂ ਅਜਿਹੀਆਂ ਫੋਟੋਆਂ ਪਾ ਦਿੱਤੀਆਂ ਕਿ ਕਿਸੇ ਨੇ ਉਸ ਨੂੰ ਸਲਾਹ ਦਿੱਤੀ ਸੀ ਕਿ ਜੇਕਰ ਤੂੰ ਉੱਦਾਂ ਦੀਆਂ ਫੋਟੋਆਂ ਪਾਏਂਗੀ ਤੇ ਉਹ ਬਹੁਤ ਚੱਲੇਗੀ। ਇਦਾਂ ਦੇ ਕੁਝ ਇਹ ਔਰਤ ਜਿਹੜੀ ਹੈ, ਇਹਦੀ ਜਿਹੜੀ ਡਾਟਰ ਹੈ, ਇਹਦੀ ਕੁੜੀ ਜਿਹੜੀ ਹੈ, ਉਹ ਕਹਿੰਦੀ ਆ ਵੀ ਮੰਮੀ ਸਾਡੀ ਅਜਿਹੀਆਂ ਰੀਲਾਂ ਪਾਉਂਦੀ ਸੀ ਜਿਹੜੀਆਂ ਦੇਖੀਆਂ ਨਹੀਂ ਸੀ ਜਾ ਸਕਦੀਆਂ, ਫਿਰ ਮੰਮੀ ਦਾ ਹਸ਼ਰ ਇਹੀ ਹੋਣਾ ਸੀਗਾ। ਔਰ ਜਦੋਂ ਇਹ ਮੋਗਾ ਦੀ ਤਸਵੀਰ ਹੈ ਪੂਰੀ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਅਜਿਹੀਆਂ ਹੱਦਾਂ ਪਾਰ ਕਰ ਲਈਆਂ, ਅਜਿਹੀਆਂ ਰੀਲਾਂ ਬਣਾ ਲਈਆਂ ਕਹਿੰਦੇ ਇਸ ਔਰਤ ਨੇ ਕਿ ਇਸ ਦਾ ਘਰ ਵਾਲਾ ਇਸ ਤੋਂ ਦੁਖੀ ਹੋ ਗਿਆ, ਫਿਰ ਕਾਪੇ ਮਾਰੇ। ਹਾਲਾਂਕਿ ਇਹ ਵੀ ਬਹੁਤ ਗਲਤ ਹੈ ਕਿਸੇ ਨੂੰ ਅਜਿਹੀਆਂ ਸਜ਼ਾ ਦੇਣੀ, ਕਿਉਂਕਿ ਹਰ ਕਿਸੇ ਦੀ ਆਪਣੀ ਜ਼ਿੰਦਗੀ ਹੈ ਔਰ ਤਲਾਕ ਤੋਂ ਬਾਅਦ ਜੇਕਰ ਉਹ ਜੋ ਕੁਝ ਕਰਦੀ ਹੈ ਉਸ ਦੇ ਲਈ ਉਹ ਖੁਦ ਜ਼ਿੰਮੇਵਾਰ ਹੈ। ਅਜਿਹੇ ਕਦਮ ਚੱਕਣੇ ਆਪਣੇ ਆਪ ਦੇ ਵਿੱਚ ਬੜੇ ਸਵਾਲੀਆ ਨਿਸ਼ਾਨ ਖੜੇ ਕਰਦੇ ਆ, ਕਿਸੇ ਦੇ ਨਾਲ ਅਜਿਹਾ ਕਰਨਾ। ਔਰ ਦੂਸਰੇ ਬੰਨੇ ਜੇਕਰ ਜੇ ਵੱਡੇ ਪਰਸਪੈਕਟਿਵ 'ਚ ਗੱਲ ਕੀਤੀ ਜਾਵੇ ਕਿ ਸੋਸ਼ਲ ਮੀਡੀਆ ਦਾ ਯੁੱਗ ਇਦਾਂ ਦਾ ਆ ਕਿ ਵਿਊ ਖਾਤਰ ਲੋਕ ਕੁਝ ਵੀ ਕਰਦੇ ਨੇ, ਆਪਣੇ ਘਰ ਤੱਕ ਨੂੰ ਫੂਕ ਦਿੰਦੇ ਨੇ, ਸਾੜ ਦਿੰਦੇ ਨੇ ਤੇ ਕਈ ਤੇ ਆਪਣੇ ਘਰ ਬਣਾ ਲੈਂਦੇ ਨੇ ਤੇ ਕਈਆਂ ਦੇ ਘਰ ਇਸ ਔਰਤ ਦੇ ਵਾਂਗੂ ਖਿੰਡ ਪੁੰਡ ਜਾਂਦੇ ਨੇ। ਸੋ ਗੱਲਬਾਤ ਇਸ ਔਰਤ ਦੀ ਧੀ ਦੇ ਨਾਲ ਹੋਈ ਆ, ਉਹ ਸਿੱਧੀ ਕਹਿੰਦੀ ਆ ਕਿ ਮੇਰੀ ਮੰਮੀ ਜਿਹੜੀ ਹੈ ਅਜਿਹੀਆਂ ਰੀਲਾਂ ਬਣਾਉਂਦੀ ਸੀ, ਮੇਰੇ ਡੈਡੀ ਨੇ ਬੜੀ ਵਾਰੀ ਰੋਕਿਆ ਤੇ ਉਸ ਨੇ ਰੁਕਣ ਦਾ ਨਾਂ ਨਹੀਂ ਲਿਆ। ਸੁਣਾਉਂਦੇ ਹਾਂ ਤੁਹਾਨੂੰ ਉਹ ਗੱਲਬਾਤ ਵੀ।
ਰਮਨਦੀਪ, ਕੀ ਹੋਇਆ ਤੁਹਾਡੀ ਮੰਮੀ ਨਾਲ?
ਮੰਮੀ ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ। ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ। ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ। ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ 4 ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਧਰੋਂ ਮੁੜ ਕੇ 8 ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੇ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ।
ਕੀ ਮਾਰਿਆ ਕੀ ਸੀਗਾ? ਡੈਡੀ ਨੇ ਮਾਰਿਆ?
ਡੈਡੀ ਨੇ ਮਾਰਿਆ।
ਕੀ ਮਾਰਿਆ ਕੀ?
ਕਾਪਾ।
ਕਿੰਨੇ ਵਾਰ ਕੀਤੇ?
ਇੰਨਾ ਨਹੀਂ ਪਤਾ।
ਸਰ, 6-7 ਵਾਰ ਹੋਏ ਆ।
ਘਰੇ ਕੌਣ ਸੀਗਾ ਹੋਰ?
ਘਰੇ ਕੋਈ ਨਹੀਂ ਸੀਗਾ, ਅਸੀਂ ਵੀ ਨਹੀਂ ਸੀ ਘਰੇ, ਕੋਈ ਨਹੀਂ ਸੀਗਾ।
ਤੁਸੀਂ ਜਦੋਂ ਤੁਹਾਨੂੰ ਫੋਨ ਆਇਆ ਵੀ ਤੁਸੀਂ ਕਿੱਥੇ ਜਦੋਂ?
ਮੈਂ ਆਪਦੇ ਪਿੰਡ ਸੀਗੀ।
ਤੇ ਉਸ ਤੋਂ ਬਾਅਦ ਉਹ ਕੀ ਹੋਇਆ ਸੀ?
ਕੀ ਇਸੇ ਕਰਕੇ ਮਾਰਿਆ, ਸ਼ੱਕ ਕਰਦੇ ਸੀ ਉਹਨਾਂ ਦੇ?
ਹਾਂਜੀ।
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦੇ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ ਸੀ।
ਕੀ ਨਾਮ ਹੈ ਤੁਹਾਡਾ?
ਸੋਨੂ ਸਿੰਘ ਸਰ।
ਥੱਲੇ ਕਰ। ਸੋਨੂੰ, ਕੀ ਹੋਇਆ ਤੁਹਾਡੀ ਮੰਮੀ ਨਾਲ?
ਸਰ, ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ 'ਤੇ, ਅਤੇ ਇਸ ਕਰਕੇ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਅਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਅਤੇ ਘਰੇ ਦੇਖਿਆ ਸੁਬਾਹ 4 ਵਜੇ ਅਤੇ ਸਾਰਾ ਕੁਝ ਸੱਚ ਨਿਕਲਿਆ ਸਰ, ਸਾਰਾ ਕੁ।
ਘਰੇ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਹੋਇਆ ਕੀ?
ਸਰ, ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ 'ਤੇ ਸੀਗਾ ਅਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਅਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ, ਅਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਅਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ, ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ, ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤਾ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਾਤਾ ਦੇ?
ਸਰ, 6-7 ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਾਈ, ਅੱਖ ਵੀ ਫਾੜਤੀ।
ਪਰ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ 2 ਦਿਨ ਪਹਿਲਾਂ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਪੰਚਾਇਤੀ ਹੋਇਆ ਸੀ? ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੋਇਆ ਸੀ, ਮਹਿਣੇ ਥਾਣੇ।
ਮਹਿਣੇ ਥਾਣੇ ਸਰ।
ਅੱਛਾ।
ਅਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ 'ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਅਤੇ ਮੈਂ ਤਾਂ ਕੰਮ 'ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਅਤੇ ਮੈਨੂੰ ਫੋਨ ਆਇਆ ਜਦੋਂ, ਅਤੇ ਮੈਂ ਉਹਦੀ ਜਾ ਕੇ ਫਰੀਦਕੋਟ ਵੱਜਿਆ ਅਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਹਾਂਜੀ, ਮੌਤ ਹੋ ਗਈ ਸੀ ਸਰ।
ਹੁਣ ਮੌਤ ਹੋ ਗਈ।
ਕੀ ਕਹਿਣਾ ਚਾਹੋਗੇ?
ਸਰ, ਕਹਿਣਾ ਤਾਂ ਕੀ ਸਰ ਮੈਂ।
ਕਹਿਣਾ ਤਾਂ ਕੁਝ ਨਹੀਂ ਹੈ, ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚੱਲ ਮੰਮੀ ਨਹੀਂ ਰਹੇ, ਡੈਡੀ ਆ, ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਡੈਡੀ ਨੂੰ ਬਚਾਉਣਾ, ਡੈਡੀ ਨੂੰ ਜੇਲ੍ਹ ਨਹੀਂ ਜਾਣ ਦੇਣਾ।
ਰਹਿਣ ਵਾਲੀ ਲੇਡੀ ਨੂੰ ਤੇਜ਼ਧਾਰ ਹਥਿਆਰ ਨਾਲ ਮਾਰਿਆ ਗਿਆ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਸਰਬਜੀਤ ਕੌਰ ਨਾਂ ਲੇਡੀ ਦਾ ਨਾਂ ਆ ਜੀ, ਬੋਨਾ ਪਿੰਡ ਦੀ ਰਹਿਣ ਵਾਲੀ ਆ। ਹਰਮੇਸ਼ ਸਿੰਘ ਉਸ ਦਾ ਪਤੀ ਸੀਗਾ, ਉਹ ਉਸਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ। ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਵਾਰ ਕੀਤੇ। ਕੱਲ੍ਹ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣੇ ਹੀ ਸਾਨੂੰ ਖਬਰ ਪਤਾ ਲੱਗੀ ਹੈ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ 302 ਦਾ। ਇਹ ਮੁਕੱਦਮਾ ਦਰਜ ਹੋਇਆ PS Mehna ਦੇ ਵਿੱਚ ਜੀ। ਉਹਦੇ ਗਵਾਂਢੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰਡ ਕੀਤਾ ਗਿਆ ਹੈ।
ਤੇ ਹੋਰ ਵੀ ਸੀਗਾ ਘਰ ਦੇ ਵਿੱਚ ਕੋਈ?
ਨਹੀਂ, ਹੋਰ ਕੋਈ ਨਹੀਂ ਸੀ ਘਰ ਦੇ ਵਿੱਚ, ਇਕੱਲੇ ਸੀ ਦੋਵੇਂ ਜਾਣੇ ਉਸ ਸਮੇਂ।
ਤੇ ਕਾਰਨ ਕੀ ਰਿਹਾ ਜੀ?
ਉਹ ਆਪਣੀ ਵਾਈਫ ਦੇ ਉੱਪਰ ਉਹਦੇ ਕਰੈਕਟਰ ਨੂੰ ਲੈ ਕੇ ਕਾਫੀ ਸ਼ੱਕ ਕਰਦਾ ਸੀ।
ਫੜਿਆ ਗਿਆ?